ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੂਰਬੀਰ ਬਹਾਦਰ ਪੁੱਤਰਾਂ ਦਾ ਸ਼ਹੀਦੀ ਸਥਾਨ ਸ਼੍ਰੀ ਕਤਲਗੜ੍ਹ ਸਾਹਿਬ ਕਿਸ ਤਰ੍ਹਾਂ ਬਣਿਆ, ਇਹਦੇ ਬਾਰੇ ਅੱਜ ਸੰਗਤ ਨੂੰ ਜਾਣਕਾਰੀ ਦੱਸ ਰਹੇ ਹਾਂ। ਸੋ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਦਾ ਸੰਸਕਾਰ ਭਾਈ ਰਾਮੇ ਤਰਲੋਕੇ ਨੇ ਕਰਿਆ, ਬੀਬੀ ਸ਼ਰਨ ਕੌਰ ਨੇ ਕਰਿਆ, ਉਸ ਤੋਂ ਬਾਅਦ ਭਾਈ ਰਾਮ ਸਿੰਘ ਤੇ ਤਰਲੋਕ ਸਿੰਘ ਨੇ ਸਾਹਿਬਜ਼ਾਦਿਆਂ ਦੇ ਸ਼ਹੀਦਾਂ ਦੇ ਫੁੱਲ ਇਕੱਠੇ ਕਰਕੇ ਮੱਟਾਂ ਦੇ ਵਿੱਚ ਪਾ ਕੇ ਇਸ ਪਵਿੱਤਰ ਸਥਾਨ ਤੇ ਦੱਬ ਦਿੱਤੇ ਗਏ ਸੀ। ਉਹ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਫਤਿਹ ਕਰਨ ਤੋਂ ਬਾਅਦ ਸ਼੍ਰੀ ਚਮਕੌਰ ਸਾਹਿਬ ਦਾ ਅੰਗੀਠਾ ਇਹ ਪੱਕਾ ਕਰਿਆ ਸੀ, ਪਰ ਬਾਅਦ ਵਿੱਚ ਮੁਗਲਾਂ ਨੇ ਫਿਰ ਪੱਟ ਦਿੱਤਾ। ਫਿਰ ਇਸ ਪਵਿੱਤਰ ਸਥਾਨ ਤੇ ਪਿੰਡ ਦੇ ਲੋਕ ਪਾਥੀਆਂ ਪੱਥਣ ਲੱਗ ਗਏ। ਇੱਕ ਥੱਲੋਂ ਬਹੁਤ ਭਾਰੀ ਅੱਗ ਨਿਕਲਦੀ ਸੀ ਔਰ ਪਾਥੀਆਂ ਨੂੰ ਸੁਆਹ ਕਰ ਦਿੰਦੀ ਸੀ। ਇਹ ਮੰਜ਼ਰ ਕਾਫੀ ਟਾਈਮ ਹੁੰਦਾ ਰਿਹਾ। ਫਿਰ ਇੱਕ ਨਿਹੰਗ ਸਿੰਘ ਨੇ ਜਾ ਕੇ ਬੁੱਢਾ ਦਲ ਦੇ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੂੰ ਦੱਸਿਆ ਵੀ ਬਾਬਾ ਜੀ, ਉੱਥੇ ਅੱਗ ਨਿਕਲਦੀ ਹੈ। ਫਿਰ ਬਾਬਾ ਜੀ ਨੇ ਇੱਕ ਸਿੰਘ ਭੇਜਿਆ। ਰਾਤ ਨੂੰ ਇੱਥੋਂ ਬਹੁਤ ਭਾਰੀ ਅੱਗ ਨਿਕਲੀ, ਉਹ ਸਿੰਘ ਨੇ ਦੇਖਿਆ। ਬਾਅਦ ਵਿੱਚ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੇ ਅਕਾਲ ਬੁੰਗਾ ਇਸ ਪਵਿੱਤਰ ਸਥਾਨ ਤੇ ਬਣਾਇਆ। ਉਹ ਵੀ ਫਿਰ ਮੁਗਲਾਂ ਨੇ ਢਾਹ ਦਿੱਤਾ। ਕਾਫੀ ਟਾਈਮ ਇਹ ਜਿਹੜਾ ਕਿ ਅਸਥਾਨ ਅਲੋਪ ਰਿਹਾ। ਫਿਰ ਬਾਬਾ ਨਵਾਬ ਕਪੂਰ ਸਿੰਘ ਦੇ ਭਤੀਜੇ ਦੀ ਕੁੱਲ ਚੱਲੀ। ਉਹਨਾਂ ਦੀ ਕੁੱਲ ਦੇ ਵਿੱਚੋਂ ਛੇ ਭਾਈ ਹੋਏ ਨੇ ਉਹਨਾਂ ਦੇ। ਸੋ ਇੱਕ ਕੰਦੋਲਿਆਂ, ਇੱਕ ਬੇਲੇ, ਇੱਕ ਭਰਤਗੜ੍ਹ, ਇੱਕ ਮਨੌਲੀ, ਇਸ ਤਰ੍ਹਾਂ ਉਹਨਾਂ ਦਾ ਸਾਰੀ ਇਸ ਧਰਤੀ ਪਰ ਰਾਜ ਰਿਹਾ। ਬੇਲੇ ਵਾਲੇ ਸਰਦਾਰ ਹਰਦਿਆਲ ਸਿੰਘ ਜੀ ਬੇਲੇ ਵਾਲਿਆਂ ਨੇ ਇਹ ਪਵਿੱਤਰ ਸਥਾਨ ਬਣਾਇਆ। ਇੱਕ ਦਿਨ ਉਹ ਆਪਣੇ ਭਾਈਆਂ ਦੇ ਨਾਲ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਕਰਨ ਗਏ ਸੀ। ਜਦੋਂ ਯਾਤਰਾ ਕਰਨ ਗਏ ਤਾਂ ਦਸਵੇਂ ਪਾਤਸ਼ਾਹ ਜੀ ਨੇ ਸੁਪਨੇ ਦੇ ਵਿੱਚ ਰਾਤ ਨੂੰ ਦਰਸ਼ਨ ਦਿੱਤੇ ਸ੍ਰੀ ਹਜੂਰ ਸਾਹਿਬ ਦੇ ਵਿੱਚ। ਉਹਨਾਂ ਨੇ ਤਖਤ ਤੇ ਅਰਦਾਸ ਕਰਾਈ ਸੀ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਨੂੰ ਸੇਵਾ ਬਖਸ਼ੋ। ਮਹਾਰਾਜ ਨੇ ਰਾਤ ਨੂੰ ਸੁਪਨੇ 'ਚ ਉਸ ਸਰਦਾਰ ਨੂੰ ਦਰਸ਼ਨ ਦਿੱਤੇ। ਮਹਾਰਾਜ ਕਹਿੰਦੇ, ਇੰਨੀ ਦੂਰ ਕੀ ਲੈਣ ਆਏ ਆ ਤੁਸੀਂ? ਤੁਹਾਡੇ ਖੇਤਾਂ ਦੇ ਵਿੱਚ ਬਹੁਤ ਵੱਡਾ ਸਾਡੇ ਪੁੱਤਰਾਂ ਤੇ ਸ਼ਹੀਦਾਂ ਦਾ ਸ਼ਹੀਦੀ ਸਥਾਨ ਹੈ। ਸੋ ਸਵੇਰ ਨੂੰ ਸਰਦਾਰ ਨੇ ਉੱਠ ਕੇ ਇਹ ਸੁਪਨਾ ਆਪਣੀ ਸਰਦਾਰਨੀ ਨਾਲ ਸਾਂਝਾ ਕਰਿਆ। ਸਰਦਾਰਨੀ ਨੇ ਕਿਹਾ ਵੀ ਆਪਾਂ ਨੂੰ ਲੱਭਣਾ ਚਾਹੀਦਾ ਵੀ ਦਸਵੇਂ ਪਾਤਸ਼ਾਹ ਜੀ ਨੇ ਆਪਾਂ ਨੂੰ ਸੇਵਾ ਦਿੱਤੀ ਹੈ। ਉਹਨੇ ਆ ਕੇ ਇੱਥੇ ਪੁੱਛ ਪੜਤਾਲ ਕੀਤੀ। 100 ਸਾਲ ਤੋਂ ਵੱਧ ਉਮਰ ਦਾ ਇੱਕ ਆਜੜੀ, ਜਿਹੜਾ ਕਿ ਜਦੋਂ ਭਾਈ ਰਾਮ ਸਿੰਘ ਤਰਲੋਕ ਸਿੰਘ ਨੇ ਅੰਗੀਠੇ ਨੂੰ ਚੰਡਾ ਪ੍ਰਚੰਡ ਕਰਿਆ ਸੀ, ਉਹ ਛੋਟੀ ਉਮਰ ਦਾ, 4 ਸਾਲ ਦੀ ਉਮਰ ਸੀ ਉਹਦੀ, ਉਹ ਆਪਣੇ ਬਾਬੇ ਨਾਲ ਭੇਡਾਂ ਚਾਰਦਾ ਸੀ। ਉਹਨੇ ਫਿਰ ਆ ਕੇ ਦੱਸਿਆ, ਕਹਿੰਦਾ ਵੀ ਇਸ ਜਗ੍ਹਾ ਤੋਂ ਮੈਂ ਅੱਗ ਬਲਦੀ ਦੇਖੀ ਹੈ। ਜਦੋਂ ਪੱਟੀ ਗਈ ਉਹ ਜਗ੍ਹਾ, ਹੇਠੋਂ ਜਿਹੜੇ ਕਿ ਸ਼ਹੀਦਾਂ ਸਿੰਘਾਂ ਦੇ ਫੁੱਲਾਂ ਦੇ ਮੱਟ ਨਿਕਲੇ। ਫਿਰ ਬੇਲੇ ਵਾਲੇ ਸਰਦਾਰ ਨੇ, ਜਿਹੜਾ ਕਿ ਘਨੌਲੀ ਉਹਦਾ ਕਿਲ੍ਹਾ ਬਣਦਾ ਸੀ, ਕੰਮ ਰੋਕ ਕੇ ਇਸ ਪਵਿੱਤਰ ਅਸਥਾਨ ਦੀ ਉਸਾਰੀ ਕਰਵਾਈ। ਔਰ ਬੇਲੇ ਤੋਂ ਆਪ ਆਪਣੀ ਸਰਦਾਰਨੀ ਨਾਲ ਸੇਵਾ ਕਰਨ ਆਉਂਦਾ ਸੀ ਬਾਬਾ ਹਰਦਿਆਲ। ਸੋ ਕਦੇ ਵੀ ਚਮਕੌਰ ਸਾਹਿਬ ਵੱਲ ਨੂੰ ਪਿੱਠ ਨਹੀਂ ਸੀ ਕਰਦਾ, ਪੁੱਠੇ ਪੈਰ ਮੁੜਦਾ ਸੀ, ਮੂੰਹ ਚਮਕੌਰ ਸਾਹਿਬ ਨੂੰ ਰੱਖਦਾ ਸੀ, ਪਿੱਛੇ ਨੂੰ ਤੁਰਦਾ ਸੀ। ਇਸ ਤਰ੍ਹਾਂ ਉਹਨੇ ਸਾਰੀ ਸੇਵਾ ਕਰਵਾਈ ਇਸ ਪਵਿੱਤਰ ਸਥਾਨ ਦੀ। ਉਹ ਤੋਂ ਬਾਅਦ ਜਦੋਂ ਸੇਵਾ ਸੰਪੰਨ ਹੋਈ ਤਾਂ ਪੰਥ ਨੇ ਇਕੱਠੇ ਹੋ ਕੇ ਅਰਦਾਸ ਕਰੀ। ਗ੍ਰੰਥੀ ਸਿੰਘ ਨੂੰ ਕਿਹਾ ਗਿਆ ਵੀ ਅਰਦਾਸ ਕਰੋ ਵੀ ਸਾਡੇ ਘਰਾਂ ਕੋਈ ਔਲਾਦ ਨਾ ਹੋਵੇ, ਤਾਂ ਗ੍ਰੰਥੀ ਸਿੰਘ ਰੋਣ ਲੱਗ ਗਿਆ ਵੀ ਤੁਸੀਂ ਐਡੀ ਵੱਡੀ ਸੇਵਾ ਕੀਤੀ ਹੈ, ਅਸੀਂ ਜਿਹੜਾ ਕਿ ਇਹ ਕੰਮ ਨਹੀਂ ਕਰ ਸਕਦੇ। ਫਿਰ ਬਾਬੇ ਹਰਦਿਆਲ ਨੇ ਆਪ ਗਲ 'ਚ ਪੱਲਾ ਪਾ ਕੇ ਅਰਦਾਸ ਕਰੀ ਬਈ ਮੇਰੀ ਕੁੱਲ ਨਾ ਚੱਲੇ ਮਹਾਰਾਜ ਸੱਚੇ ਪਾਤਸ਼ਾਹ ਜੀ, ਕੱਲ੍ਹ ਨੂੰ ਮੇਰੇ ਔਲਾਦ ਇੱਥੇ ਖੜ੍ਹੀ ਹੋ ਕੇ ਐਂ ਨਾ ਕਹੇ ਬਈ ਇਹ ਗੁਰਦੁਆਰਾ ਸਾਡਾ ਏ, ਅਸੀਂ ਬਣਾਇਆ ਹੋਇਆ। ਸੋ ਉਸ ਸਰਦਾਰ ਦੀ ਕੁੱਲ ਬੰਦ ਹੋ ਗਈ। ਇਹ ਪਵਿੱਤਰ ਸਥਾਨ ਦੀ ਉਹਨਾਂ ਨੇ ਸੇਵਾ ਕਰਵਾਈ। ਬਾਅਦ ਵਿੱਚ ਬਾਬਾ ਪਿਆਰਾ ਸਿੰਘ ਨੇ ਹੁਣ ਦਿਖ ਰਹੀ ਇਮਾਰਤ 1960-65 ਦੇ ਵਿੱਚ ਇਹ ਬਣਵਾਈ। ਬਾਬਾ ਬਿਸ਼ਨ ਸਿੰਘ ਅੰਮ੍ਰਿਤਸਰ ਵਾਲਿਆਂ ਨੇ ਇਹਨਾਂ ਦੇ ਕਲਸਾਂ ਦੀ ਤੇ ਦਰਵਾਜ਼ਿਆਂ ਦੀ ਸੇਵਾ ਕਰਵਾਈ। ਇਹ ਪਵਿੱਤਰ ਸਥਾਨ ਅੱਜ ਵੀ ਜਿਹੜਾ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਜਗਮਗ ਕਰਦਾ ਹੈ ਔਰ ਦੁਨੀਆ ਭਰ ਤੋਂ ਇੱਥੇ ਸੰਗਤਾਂ ਨਮਸਕਾਰ ਕਰਨ ਆਉਂਦੀਆਂ ਨੇ ਇਹੋ ਜਿਹੇ ਸ਼ਹੀਦੀ ਅੰਗੀਠੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।